ਇਹ ਵੀਡੀਓ ਦੇਖ ਰਹੇ ਲੋਕਾਂ ਲਈ ਇੱਕ ਬੇਨਤੀ ਹੈ, ਜੇਕਰ ਤੁਸੀਂ ਖਾਣਾ ਖਾ ਰਹੇ ਹੋ ਤਾਂ ਇਹ ਵੀਡੀਓ ਬੇਸ਼ੱਕ ਖਾਣਾ ਖਾਣ ਤੋਂ ਬਾਅਦ ਦੇਖਿਓ, ਜੇ ਨਹੀਂ ਖਾ ਰਹੇ ਤਾਂ ਤੁਸੀਂ ਇਹ ਵੀਡੀਓ ਦੇਖ ਸਕਦੇ ਹੋ। ਕਹਿਣ ਵਾਲੇ ਕਹਿੰਦੇ ਨੇ ਜੇਕਰ ਤੀਜਾ ਵਿਸ਼ਵ ਯੁੱਧ ਹੋਇਆ ਤਾਂ ਉਹ ਪਾਣੀ ਦੇ ਮੁੱਦੇ ਨੂੰ ਲੈ ਕੇ ਹੋਏਗਾ, ਤੇ ਅੱਜ ਗੱਲ ਵੀ ਕਰਾਂਗੇ ਪਾਣੀ ਦੇ ਮੁੱਦੇ ਤੇ। ਕਿਹਾ ਜਾਂਦਾ ਹੈ ਜਾਂ ਜੇ ਅਸੀਂ ਕਈ ਸੂਬਿਆਂ ਦੇ ਵਿੱਚ ਜਾਈਏ ਤਾਂ ਉੱਥੇ ਬੋਰਡ ਲੱਗੇ ਹੁੰਦੇ ਨੇ, ਜਲ ਹੈ ਤੋ ਕਲ ਹੈ। ਪਰ ਜਿਹੜੀਆਂ ਤਸਵੀਰਾਂ ਤੁਹਾਨੂੰ ਅੱਜ ਅਸੀਂ ਦਿਖਾਵਾਂਗੇ ਉਹ ਦੇਖ ਕੇ ਬੇਸ਼ੱਕ ਹੀ ਤੁਸੀਂ ਕਹੋਗੇ, ਅਗਰ ਐਸਾ ਹੈ ਜਲ ਤੋ ਜੀਵਨ ਨਾ ਆਜ ਨਾ ਕੱਲ। ਤੁਸੀਂ ਦੇਖ ਰਹੇ ਹੋ the khabarsaar, ਮੈਂ ਹਾਂ ਤੁਹਾਡੇ ਨਾਲ thakur amandeep singh. ਅੱਗੇ ਵਧੀਏ ਤੇ ਤੁਹਾਨੂੰ ਕੁਝ ਕੁ ਨੌਜਵਾਨਾਂ ਦੀ ਹੱਡ ਬੀਤੀ ਸੁਣਾਈਏ, ਉਸ ਤੋਂ ਪਹਿਲਾਂ ਤੁਸੀਂ ਇਹ ਤਸਵੀਰਾਂ ਜ਼ਰੂਰ ਦੇਖੋ। ਪਹਿਲੀ ਤਸਵੀਰ ਤੁਹਾਡੀ ਸਕਰੀਨ ਤੇ ਹੈ। ਇਸ ਤਸਵੀਰ ਦੇ ਵਿੱਚ ਪਾਣੀ ਦੀ ਟੰਕੀ, ਟੰਕੀ ਦੇ ਵਿੱਚ ਪਾਣੀ, ਪਾਣੀ ਦੇ ਵਿੱਚ ਇੱਕ ਕੰਕਾਲ ਸ਼ਾਇਦ ਤੁਹਾਨੂੰ ਦਿਖ ਰਿਹਾ ਹੋਵੇ। ਇਹ ਕੰਕਾਲ ਇੱਕ ਜਾਨਵਰ ਦਾ ਹੈ, ਕੁਝ ਕੁ ਬਾਲ ਵੀ ਨੇ, ਤੇ ਇਸ ਜਾਨਵਰ ਨੂੰ ਅੰਗਰੇਜ਼ੀ ਦੇ ਵਿੱਚ monkey, ਪੰਜਾਬੀ ਦੇ ਵਿੱਚ ਬਾਂਦਰ ਕਿਹਾ ਜਾਂਦਾ ਹੈ। ਤੇ ਇਹ ਇੱਕ ਪਾਣੀ ਦੀ ਟੰਕੀ ਦੇ ਵਿੱਚ ਖੌਰੇ ਕਦੋਂ ਦਾ ਪਿਆ ਹੋਵੇ ਕਿ ਸਿਰਫ ਇਸ ਦਾ ਕੰਕਾਲ ਰਹਿ ਗਿਆ ਤੇ ਬਾਲ ਰਹਿ ਗਏ, ਚਰਬੀ ਖੁਰਦ-ਬੁਰਦ ਹੋ ਗਈ ਤੇ ਨਾਲ ਹੀ ਛਿਪਕਲੀ ਵੀ ਪਈ ਹੋਈ ਹੈ। ਦੋਵੇਂ ਚੀਜ਼ਾਂ ਜਾਨਲੇਵਾ ਨੇ ਜੇਕਰ ਇਹ ਪਾਣੀ ਕੋਈ ਪੀਵੇ। ਤੁਹਾਨੂੰ ਅਗਲੀ ਤਸਵੀਰ ਤੇ ਲੈ ਕੇ ਚੱਲਦੇ ਹਾਂ। ਅਗਲੀ ਤਸਵੀਰ ਦੇ ਵਿੱਚ ਇੱਕ ਪਰਿੰਦਾ ਪਾਣੀ ਦੀ ਟੰਕੀ ਦੇ ਵਿੱਚ ਮਰਿਆ ਹੋਇਆ ਪਿਆ ਹੈ। ਹੋਰ ਤਾਂ ਹੋਰ ਉਸ ਪਰਿੰਦੇ ਤੇ ਸੁੰਡੀਆਂ ਵੀ ਪਈਆਂ ਨੇ, ਤੇ ਇਹ ਪਰਿੰਦਾ ਵੀ ਕੋਈ ਚਿੜੀ ਨਹੀਂ ਲੱਗਦੀ, ਉਸ ਤੋਂ ਵੱਡਾ ਕੋਈ ਪਰਿੰਦਾ ਹੈ। ਹੋ ਸਕਦਾ ਹੈ ਪਾਣੀ ਵਿੱਚ ਰਹਿ ਕੇ ਫੁੱਲ ਵੀ ਗਿਆ ਹੋਵੇ, ਕਬੂਤਰ ਹੋਵੇ ਜਾਂ ਕੋਈ ਹੋਰ ਹੋਵੇ, ਤੇ ਇਹ ਵੀ ਪਾਣੀ ਦੀ ਟੰਕੀ ਦੇ ਵਿੱਚ ਪਿਆ ਹੈ। ਤੇ ਉਸ ਤੋਂ ਅਗਲੀ ਤਸਵੀਰ ਤੇ ਆਓ, ਇਹ ਅਗਲੀ ਟੰਕੀ ਹੈ, ਉਸ ਦੇ ਵਿੱਚ ਇੱਕ ਛਿਪਕਲੀ, ਕਿਰਲੀ ਜਿਹਨੂੰ ਕਹਿ ਦਿੰਦੇ ਆ, ਉਹ ਮਰੀ ਹੋਈ ਪਈ ਹੋਈ ਹੈ। ਤੇ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਆ ਨਵੀਂ ਜਾਂ ਹੋਰ ਟੰਕੀ ਦੀ, ਉਸ ਦੇ ਵਿੱਚ ਵੀ ਮਰੀ ਹੋਈ ਕਿਰਲੀ ਪਈ ਹੋਈ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਸਾਰੀਆਂ ਤਸਵੀਰਾਂ। ਇਹ ਪਾਣੀ ਦੀਆਂ ਟੰਕੀਆਂ ਨੇ ਜੋ ਪੀਣ ਦੇ ਲਈ ਲੱਗੀਆਂ ਹੋਈਆਂ ਨੇ, ਤੇ ਲੱਗੀਆਂ ਕਿੱਥੇ ਨੇ ਇਹ ਜਾਣ ਕੇ ਤੁਸੀਂ ਹੈਰਾਨ ਹੋਵੋਗੇ। ਇਹ ਤਸਵੀਰਾਂ ਨੇ ਨੈਕ ਵੱਲੋਂ A plus plus grade ਦੇ ਨਾਲ ਨਵਾਜ਼ੀ ਗਈ ਕਰੀਬ ਇੱਕ ਸੌ ਚਾਲੀ ਸਾਲ ਪੁਰਾਣੀ Panjab University chandigarh ਦੀਆਂ, ਉਸ ਯੂਨੀਵਰਸਿਟੀ ਦੇ ਵੱਖ-ਵੱਖ ਡਿਪਾਰਟਮੈਂਟਸ ਦੀਆਂ।
ਇੱਕ ਤਸਵੀਰ ਸੀ ਜਿਹੜੀ ਬਾਂਦਰ ਵਾਲੀ ਹੈ, ਜਿਸ ਦੇ ਵਿੱਚ ਬਾਂਦਰ ਦਾ ਕੰਕਾਲ ਤੇ ਬਾਲ ਤੇ ਇੱਕ ਛਿਪਕਲੀ ਮਰੀ ਪਈ ਹੈ, ਕਿਰਲੀ। ਉਹ ਤਸਵੀਰ ਹੈ ਆਰਟਸ ਬਲਾਕ ਵਨ ਦੀ। ਤੇ ਜਿਹੜੀਆਂ ਦੂਜੀਆਂ ਤਸਵੀਰਾਂ ਸਨ ਪਰਿੰਦੇ ਵਾਲੀਆਂ, ਸੁੰਡੀਆਂ ਵਾਲੀਆਂ, ਕਿਰਲੀਆਂ ਵਾਲੀਆਂ, ਉਹ ਯੂ I T ਦੀਆਂ ਨੇ। ਸਾਡੇ ਨਾਲ ਇਸ ਵੇਲੇ ਸਟੂਡੈਂਟਸ ਮੌਜੂਦ ਨੇ ਯੂਨੀਵਰਸਿਟੀ ਸਟੂਡੈਂਟਸ ਆਰਗੇਨਾਈਜੇਸ਼ਨ ਤੋਂ, ਰਾਜਵੀਰ ਤੇ ਅਰਸ਼। ਗੱਲਬਾਤ ਕਰਾਂਗੇ ਕਿਉਂਕਿ ਹੱਡਬੀਤੀ ਇਹਨਾਂ ਦੇ ਨਾਲ ਹੋਈ ਹੈ। ਅਰਸ਼ ਦੱਸਣਗੇ, ਰਾਜਵੀਰ ਵੀ ਦੱਸਣਗੇ ਕਿਵੇਂ ਇਹ ਬਿਮਾਰ ਹੋਏ। ਰਾਜਵੀਰ, ਸੁਣਿਆ ਤੁਸੀਂ ਬਿਮਾਰ ਵੀ ਰਹੇ ਹੋ ਪਿੱਛੇ ਖਾਸਾ ਚਿਰ?
ਹਾਂਜੀ, ਮੈਂ ਬਿਮਾਰ ਰਿਹਾ, ਕਾਫੀ ਦੇਰ ਬਿਮਾਰ ਰਿਹਾ। ਬਾਕੀ ਯੂਨੀਵਰਸਿਟੀ ਦੇ ਹੋਰ ਵੀ ਸਾਡੇ ਡਿਪਾਰਟਮੈਂਟ ਦੇ ਕੁਝ ਬੱਚੇ ਸੀ ਜੋ ਕਾਫੀ ਦੇਰ ਤੋਂ ਬਿਮਾਰ ਸੀ, ਪਰ ਕਿਸੇ ਦਾ ਧਿਆਨ ਨਹੀਂ ਗਿਆ ਤੇ ਅਸੀਂ ਉੱਪਰ ਜਾ ਕੇ ਜਦੋਂ ਵੇਖਿਆ।
ਤੁਹਾਡਾ ਡਿਪਾਰਟਮੈਂਟ ਕਿਹੜਾ, ਸਭ ਤੋਂ ਪਹਿਲਾਂ ਮੈਂ ਪੁੱਛਾਂਗਾ?
ਮੇਰਾ ਆਰਟਸ ਬਲੋਕ ਵਨ ਹੀ ਹੈ ਜੀ।
ਆਰਟਸ ਬਲਾਕ ਵਨ ਹੈਗਾ ਹੈ। ਤੇ ਤੁਹਾਨੂੰ ਉੱਪਰ ਜਾਣ ਦਾ, ਯਾਨੀ ਕਿ ਡਿਪਾਰਟਮੈਂਟ ਦੀ ਛੱਤ ਤੇ ਜਾਣ ਦਾ ਜਾਂ ਪਾਣੀ ਦੀ ਟੰਕੀ ਦੇਖਣ ਦਾ ਖਿਆਲ ਆਇਆ ਕਿਉਂ?
ਮੈਂ ਬਿਮਾਰ ਸੀਗਾ ਪਹਿਲਾਂ ਤੇ ਮੈਨੂੰ ਪਾਣੀ ਦੀ ਮਤਲਬ ਡਾਕਟਰ ਨੇ ਸ਼ਿਕਾਇਤ ਦੱਸੀ ਪਾਣੀ ਦੇ ਵਿੱਚ ਕੋਈ ਦਿੱਕਤ ਹੋ ਸਕਦੀ ਹੈ। ਮੈਂ ਪਹਿਲਾਂ ਆਪਣੇ ਜਿੱਥੇ ਮੈਂ ਰਹਿ ਰਿਹਾ ਇੱਥੇ ਪੀਜੀ ਜਾਂ ਫਲੈਟ, ਉੱਥੇ ਵੀ ਮੈਂ ਟੈਂਕੀ ਚੈੱਕ ਕੀਤੀ ਹੈ। ਫਿਰ ਮੈਂ ਜਾ ਕੇ ਜਦੋਂ ਡਿਪਾਰਟਮੈਂਟ ਗਿਆ, ਉੱਥੇ ਉਸ ਦਿਨ ਇੱਕ ਹੋਰ ਬੱਚੇ ਦੀ ਤਬੀਅਤ ਖਰਾਬ ਸੀ ਤੇ ਅਸੀਂ ਸੋਚਿਆ ਕਿ ਡਿਪਾਰਟਮੈਂਟ ਦੀ ਟੈਂਕੀ ਵੀ ਚੈੱਕ ਕੀਤੀ ਹੈ। ਜੋ ਡਿਪਾਰਟਮੈਂਟ ਦੀ ਟੈਂਕੀ ਵੇਖੀ ਤਾਂ ਉਹਦੇ ਵਿੱਚ ਮਰਿਆ ਹੋਇਆ ਬਾਂਦਰ ਪਿਆ ਸੀ, ਵੀ ਇੰਜ ਪ੍ਰਤੀਤ ਹੋ ਰਿਹਾ ਸੀ ਕਿ ਦੋ ਤਿੰਨ ਸਾਲ ਹੋ ਗਏ ਇਹਨੂੰ ਪਏ ਨੂੰ, ਕਿਉਂਕਿ ਉਹਦਾ ਮਾਸ ਤਾਂ ਹੈ ਹੀ ਨਹੀਂ ਸੀਗਾ, ਉਹਦੇ ਵਾਲ ਪਏ ਸੀ ਤੇ ਅਗਲੀ ਟੈਂਕੀ ਦੇ ਵਿੱਚ ਕਬੂਤਰ ਗਲਿਆ ਹੋਇਆ ਪਿਆ ਸੀ ਤੇ ਬੜੇ ਹੀ ਬੁਰੇ ਹਾਲ ਸੀ ਟੈਂਕੀਆਂ ਦੇ ਡਿਪਾਰਟਮੈਂਟ ਦੀ, ਵੀ ਪੀਣ ਵਾਲੇ ਪਾਣੀ ਦੇ ਇੰਨੇ ਬੁਰੇ ਹਾਲ ਹੋਣਗੇ ਤਾਂ ਬੱਚੇ ਸੁਰੱਖਿਅਤ ਜਾਂ ਸੇਫ ਕਿੱਥੋਂ ਨੇ ਪਾਣੀ ਪੀਣ ਤੋਂ।
ਤੇ ਤੁਸੀਂ ਮੇਰੇ ਖਿਆਲ ਧਰਨਾ ਵੀ ਲਾਇਆ ਉਸ ਦਿਨ?
ਹਾਂਜੀ, ਉਸ ਦਿਨ ਅਸੀਂ ਐਜੀਟੇਸ਼ਨ 'ਤੇ ਬੈਠੇ ਤਾਂ ਉੱਥੇ ਡੀ ਐਸ ਡਬਲਿਊ ਸਰ ਵੀ ਆਏ ਸੀਗੇ, ਪਰ ਉਹਨਾਂ ਦਾ ਜੋ ਰਵੱਈਆ ਸੀਗਾ, ਨਾ ਹੀ ਗੱਲ ਕਰਨ ਦਾ ਥੋੜ੍ਹਾ ਜਿਹਾ ਠੀਕ ਸੀ ਅਤੇ ਨਾ ਹੀ ਉਹਨਾਂ ਵੱਲੋਂ ਕੋਈ ਆਸ਼ਵਾਸਨ ਸੀ ਕਿ ਅਸੀਂ ਵੀ ਕੌਣ ਟੈਂਕੀਆਂ ਸਾਫ਼ ਕਰੇਗਾ ਪਰਮਾਨੈਂਟ ਤੌਰ 'ਤੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਇਹ ਡਿਪਾਰਟਮੈਂਟ ਹੈ ਜੋ ਚਾਰ ਵਿੱਚ ਡਿਪਾਰਟਮੈਂਟ ਅਲੱਗ-ਅਲੱਗ, ਇੰਗਲਿਸ਼ ਡਿਪਾਰਟਮੈਂਟ ਵੀ ਹੈ, ਈਵਨਿੰਗ ਸਟੱਡੀਜ਼ ਦੀਆਂ ਕਲਾਸਿਸ ਵੀ ਲੱਗਦੀਆਂ ਨੇ, ਉੱਥੇ ਹੋਰ ਵੀ ਕਲਾਸਿਸ ਲੱਗਦੀਆਂ ਨੇ, ਪਰ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜਾਂ ਉਹਨਾਂ ਦਾ ਆਪਸ ਵਿੱਚ ਉਸ ਬਹਿਸ ਹੋ ਰਹੀ ਸੀ ਈਵਨਿੰਗ ਸਟੱਡੀਜ਼ ਵਾਲਿਆਂ ਦੀ ਅਤੇ ਮੋਰਨਿੰਗ ਵਾਲਿਆਂ ਦੀ ਵੀ ਕੌਣ ਇਹਨਾਂ ਟੈਂਕੀਆਂ ਨੂੰ ਸਾਫ਼ ਕਰਾਏਗਾ।
ਅੱਛਾ, ਜ਼ਿੰਮੇਵਾਰੀ ਲੈਣ ਨੂੰ ਕੋਈ ਤਿਆਰੀ ਨਹੀਂ।
ਉਹਨਾਂ ਦਾ ਹੱਕ ਬਣਦਾ ਸੀ ਕਿ ਇਹ ਮੁੱਦਾ ਐਡਾ ਵੱਡਾ ਵੀ ਉਹਨੂੰ ਸੋਰਟ ਕੀਤਾ ਜਾਏ, ਤਾਂ ਉਹਨਾਂ ਆਪਸ ਵਿੱਚ ਬਹਿਸ ਰਹੇ ਸੀ। ਕੰਮ ਤਾਂ ਯੂਨੀਵਰਸਿਟੀ ਦਾ, ਸਾਰੇ ਸਟੂਡੈਂਟਸ ਫੀਸ ਭਰ ਰਹੇ ਆ, ਚਾਹੇ ਈਵਨਿੰਗ ਦਾ ਚਾਹੇ ਮੋਰਨਿੰਗ ਦਾ।
ਅਰਸ਼, ਨੈਕ ਵੱਲੋਂ A++ grade ਦੇ ਨਾਲ ਨਵਾਜ਼ੀ ਗਈ ਹੈ Panjab University chandigarh, ਤੇ ਉਸ ਦੇ ਵਿੱਚ ਪਾਣੀ ਦੀਆਂ ਟੰਕੀਆਂ ਦੇ ਵਿੱਚ ਇਹ ਕੁਝ ਮਿਲਣਾ, ਕੀ ਇਹ ਠੀਕ ਹੈ?
ਮੈਨੂੰ ਲੱਗਦਾ ਨੈਕ ਦੀ ਜਿਹੜੀ ਟੀਮ ਆਈ, ਉਹਨਾਂ ਨੇ ਬਿਸਲੇਰੀ ਦਾ ਪਾਣੀ ਪੀਤਾ ਹੋਣਾ, ਟੈਂਕੀਆਂ ਦਾ ਨਹੀਂ ਪੀਤਾ ਨਾ, ਤੇ ਫਿਰ ਦਿੱਕਤ ਆ ਸਕਦੀ। ਸ਼ਾਇਦ ਉਹਨਾਂ ਨੂੰ ਵੀ ਟੈਂਕੀਆਂ ਦਾ ਪਾਣੀ ਪਵਾਉਂਦੇ ਤਾਂ ਸ਼ਾਇਦ ਇਹ ਵੀ ਨਾ ਆਉਂਦਾ, ਪਲੱਸ ਪਲੱਸ ਤਾਂ ਬਾਅਦ ਦੀ ਗੱਲ ਹੈ।
ਤੇ ਇਹ ਵੀ ਸਮਝ ਚ ਨਹੀਂ ਆਉਂਦਾ ਕਿ A plus plus ਕਿਸ ਚੀਜ਼ ਦਾ ਹੈ। ਸਪੋਰਟਸ ਵਿੱਚ ਪੀਯੂ ਕਿਸੇ ਥਾਂ ਤੇ ਨਹੀਂ, ਠੀਕ ਹੈ, ਐਕਟੀਵਿਟੀ 'ਚ ਕਿਸੇ ਥਾਂ ਤੇ ਨਹੀਂ, ਰਿਸਰਚ ਅਸੀਂ ਨਹੀਂ ਕਰ ਰਹੇ, ਹੈ ਨਾ? ਤਾਂ ਪਤਾ ਨਹੀਂ ਕਿਸ ਚੀਜ਼ ਦਾ A plus plus ਕਹਿ ਰਹੇ ਨੇ। ਹਾਂ, ਇਹ ਹੋ ਸਕਦਾ ਕਿ ਸਭ ਤੋਂ ਜ਼ਿਆਦਾ ਲੋਹਾ ਲਾਉਣ ਵਾਲੀ ਯੂਨੀਵਰਸਿਟੀ ਦਾ ਨਾਮ ਆਏਗਾ ਤੇ A plus plus ਆ ਸਕਦਾ ਹੈ ਨਾ।
ਤੇ ਨਾਲੇ ਸਭ ਤੋਂ ਜ਼ਿਆਦਾ ਕਰਪਸ਼ਨ ਨੂੰ ਪਨਾਹ ਦੇਣ ਦਾ ਵੀ ਜੇ ਨਾਮ ਆਵੇ ਤਾਂ ਉਹ ਵੀ ਸ਼ਾਇਦ Panjab University chandigarh ਦਾ ਹੀ ਆਵੇ।
ਹਾਂ ਬਿਲਕੁਲ, ਉਹ ਜਿਵੇਂ ਤੁਹਾਨੂੰ ਦੱਸਿਆ ਲੋਹੇ ਵਾਲੀ ਗੱਲ, ਤੇ ਮੈਨੂੰ ਐਂ ਹੀ ਲੱਗਦਾ ਕਿਸੇ ਲੋਹੇ ਵਾਲੇ ਮਿਸਤਰੀ ਨਾਲ ਹੀ ਗੱਲ ਹੋਈ ਹੋਈ ਹੈ ਵੀ ਤੂੰ ਅੱਧੇ ਪੈਸੇ ਦੇਣੇ ਆ, ਜਿੱਥੇ ਪ੍ਰੋਜੈਕਟ ਲੈ ਕੇ ਆਏਂਗਾ ਉਹੀ ਪਾਸ ਕਰਾਂਗੇ। ਇਹੀ ਚੱਲ ਰਿਹਾ। ਪਿਛਲੇ ਵੀਸੀ ਨੇ ਵੀ ਇਹੀ ਕੀਤਾ, ਹੁਣ ਵਾਲੇ ਵੀਸੀ ਵੀ ਇਹੀ ਗੱਲ ਕਰ ਰਹੇ ਆ, ਤੇ ਉਹ ਤਾਂ ਚੱਲ ਹੀ ਰਿਹਾ।
ਤੇ ਜਿਹੜਾ ਉਸ ਦਿਨ ਤੁਸੀਂ ਧਰਨਾ ਲਾਇਆ, ਡੀਐਸਡਬਲਿਊ ਵੀ ਉੱਥੇ ਮੌਕੇ ਤੇ ਆਏ, ਤੇ ਕੀ ਤੁਹਾਡੇ ਵੱਲੋਂ ਸ਼ਿਕਾਇਤ ਯੂਨੀਵਰਸਿਟੀ ਪ੍ਰਸ਼ਾਸਨ ਨੂੰ, ਡੀਐਸਡਬਲਿਊ ਨੂੰ ਜਾਂ ਕਿਸੇ ਹੋਰ ਨੂੰ, ਵਾਈਸ ਚਾਂਸਲਰ ਨੂੰ ਕੀਤੀ ਗਈ ਸੀ ਜਾਂ ਹੈਲਥ ਡਿਪਾਰਟਮੈਂਟ ਨੂੰ ਸ਼ਿਕਾਇਤ ਕੀਤੀ ਗਈ ਸੀ?
ਦੇਖੋ ਜੀ, ਜਦੋਂ ਸਾਡੇ ਸਾਹਮਣੇ ਇਹ ਵਾਲਾ ਇਨਸੀਡੈਂਟ ਆਇਆ, ਉਸ ਤੋਂ ਬਾਅਦ 'ਚ ਅਸੀਂ ਡਾਇਰੈਕਟ ਪਹਿਲਾਂ ਤਾਂ ਉਸ ਡਿਪਾਰਟਮੈਂਟ ਵਿੱਚ ਉਸ ਟਾਈਮ ਦੇ ਉੱਤੇ ਇੱਕੋ ਹੀ ਅਥਾਰਟੀ ਸੀ। ਸ਼ਾਮ ਦਾ ਟਾਈਮ ਸੀਗਾ ਤਾਂ ਇੱਕੋ ਅਥਾਰਟੀ ਈਵਨਿੰਗ ਡਿਪਾਰਟਮੈਂਟ ਦੇ ਚੇਅਰਪਰਸਨ ਬੈਠੇ ਹੋਏ ਸੀ। ਵੈਸੇ ਉੱਥੇ ਪੰਜਾਬੀ ਡਿਪਾਰਟਮੈਂਟ ਵੀ ਹੈ ਉਸੇ ਬਿਲਡਿੰਗ ਦੇ ਵਿੱਚ, ਇੰਗਲਿਸ਼ ਵੀ ਹੈ, ਸੰਸਕ੍ਰਿਤ ਵੀ ਹੈ ਤੇ ਈਵਨਿੰਗ ਵੀ ਹੈ। ਜੋ ਅਥਾਰਟੀ ਬੈਠੀ ਸੀ, ਅਸੀਂ ਉਸ ਦੇ ਗੇਟ ਦੇ ਅੱਗੇ ਹੀ ਧਰਨਾ ਦੇ ਦਿੱਤਾ, ਕਿਉਂਕਿ ਸਾਡਾ ਤਾਂ ਸਾਫ਼ ਗੱਲ ਸੀ ਵੀ ਇਹ ਵੀ ਅਥਾਰਟੀ ਹੈ, ਹੈ ਨਾ। ਉਸ ਤੋਂ ਬਾਅਦ 'ਚ ਉੱਥੇ ਤਿੰਨ ਵਾਰਡਨ ਆਏ ਆ, ਡੀਐਸਡਬਲਿਊ ਸਰ ਆਏ ਆ, ਡੀਐਸਡਬਲਿਊ ਮੈਡਮ ਆਏ ਆ, ਠੀਕ ਹੈ। ਤੇ ਸਾਰਿਆਂ ਨੇ ਆ ਕੇ ਸਾਡੇ ਤੋਂ ਮੁੱਦਾ ਪੁੱਛਿਆ ਵੀ ਹਾਂ ਕੀ ਮੈਟਰ ਹੈ। ਮੈਟਰ ਦੱਸਿਆ ਉਹਨਾਂ ਸਾਰਿਆਂ ਨੂੰ। ਮੈਟਰ ਸੁਣਨ ਤੋਂ ਬਾਅਦ 'ਚ ਬੱਚੇ ਇਹ ਤਾਂ ਬਹੁਤ ਗਲਤ ਬਾਤ ਹੈ, ਹੈ ਨਾ, आपने सही मैटर उठाया है, गलती है, देखते हैं किसकी गलती है ना, और अंदर चले गए। अंदर जाने के बाद एक डेढ़ घंटा अंदर ही मीटिंग चली उनकी अथॉरिटी के साथ, स्टूडेंट के साथ नहीं, ठीक है। और जब ये सारी मीटिंग करते हैं उसके बाद पता चलता है, बाहर एक अथॉरिटी मेंबर आता है और बोलता है कि आ, आप अंदर आके एक बार बात करो। तो अंदर गए तो पता चलता है कि अथॉरिटी खुद आपस में लड़ रही है इस बात के कि कौन सफाई कराएगा।
ਜ਼ਿੰਮੇਵਾਰੀ ਕੌਣ ਲਵੇ?
हाँ, जुम, नहीं, जिम्मेवारी तो लेने की बात की बात है ना। जिम्मेवारी लेने की बात तो ये करें ना कि ये किसके कारण हुआ है, वो तो बात छोड़ ही दो ना। वो इस बात पे लड़ाई कर रहे हैं कि इसकी सफाई का पैसा कौन देगा, ठीक है। ये नहीं है कि ये किसके कारण हुआ है, वो तो आज तक यूनिवर्सिटी जिम्मेवारी नहीं ले रही है। तो सब तो पहली बात तो सबसे पहली बात तो ये है कि अगर कोई टेंडर चला है, है ना, यूनिवर्सिटी का एक सिस्टम बनाया हुआ है, है ना, कि हर काम के लिए एक टेंडर उठाते हैं, है ना। तो अगर कोई टेंडरर है, किसी ने टेंडर उठा रखा है टंकियाँ साफ़ करने का, तो उसका नाम बताए ना, किसी को बताए तो उसके उसके ऊपर कोई एक्शन ले। कोई एक्शन नहीं लिया गया। और किया क्या गया कि हमारे साथ हमें एक लेटर लिख के दी गई, ठीक है, कि सुबह तक ए एम आई के दो दिन मांगे कि दो दिन में सारी टंकियाँ, सारा सिस्टम साफ।
ਉਹ ਲੈਟਰ ਲਿਖੀ ਕਿਹਨੇ ਸੀ?
आ, वो आर्ट्स ब्लॉक वन में जो चेयरपर्सन बैठे थे इवनिंग डिपार्टमेंट के, उनकी लेटर।
ਤੁਹਾਡੇ ਕੋਲ ਪਈ ਹੈ ਉਹ ਲੈਟਰ?
हाँ, उसकी फ़ोटो होगी, देख देंगे, है ना। तो उन्होंने एक लेटर लिख के दी कि ऐसे ऐसे करके हमें दो दिन दे दीजिए, पूरी टंकियाँ बिल्कुल साफ़ होंगी, उसके बाद आप
ਤੁਸੀਂ ਤੁਸੀਂ ਵਰਬਲ ਕੰਪਲੇਂਟ ਦਿੱਤੀ ਸੀ ਜਾਂ ਫਿਰ ਤੁਸੀਂ ਰਿਟਨ ਕੰਪਲੇਂਟ ਵੀ ਕਿਤੇ ਦਿੱਤੀ ਹੈ?
नहीं, रिटन कंप्लेन की बात करें तो हमने मेल की है सभी अथॉरिटी को, ठीक है।
और इसमें डब्ल्यू एच ओ से लेकर वाइस प्रेसिडेंट तक को, है ना, हेल्थ मिनिस्ट्री को, ठीक है, सी एम ओ को, पी एम ओ को, सभी को मेल किया कि ये इंसिडेंट हुआ है Panjab University में और इसकी जवाबदेही आप देखिए कि किसकी है।
ਤੇ ਯੂਨੀਵਰਸਿਟੀ 'ਚ ਵੀ ਕੀਤੀ ਕਿਸੇ ਨੂੰ?
यूनिवर्सिटी में तो जैसे ये था ना कि जैसे मैं कि इंसिडेंट सामने आया तभी अथॉरिटी आ गई, तो उसके बाद कुछ रिटर्न में देने की बात ही नहीं बची।
ਮਤਲਬ ਉਹਨਾਂ ਦੀ ਨੌਲੇਜ ਵਿੱਚ ਆ ਗਿਆ।
बिल्कुल बिल्कुल, उन्होंने बात की ना हमसे आके, हमारे पास वीडियो है, वो सभी अथॉरिटी सारी आई, उन्होंने आके हमसे बात की, ठीक है। और अगर ये बात उनके ध्यान में ना होता तो हमें लिख के थोड़ी देते भी हम साफ करवा देंगे, सही बात है ना। और नेक्स्ट डे की बात है कि हम नेक्स्ट डे जब उसी ब्लॉक के बाहर गए तो सैटरडे का दिन था, ठीक है, और वहाँ पे चार सिक्योरिटी गार्ड तैनात थे। उन्होंने बोला कि ऊपर सफाई हो रही है ना, मैंने बोला मैं जाकर चेक करूँगा कैसे हो रही है, क्या निकाल रहा है, है ना। तो उन्होंने बोला भी नहीं, चीफ सिक्योरिटी हमारे विक्रम जी हैं, उन्होंने मना किया मना किया है कि कोई भी स्टूडेंट किसी को भी ऊपर नहीं जाने देना।
ਨਹੀਂ, ਤੁਸੀਂ ਤਾਂ ਫੀਸ ਭਰਦੇ ਹੋ ਨਾ, ਤੁਹਾਨੂੰ ਉੱਪਰ ਜਾਣ ਦਾ ਅਧਿਕਾਰ ਕਿਉਂ ਨਹੀਂ ਹੈਗਾ? ਤੁਹਾਡਾ ਡਿਪਾਰਟਮੈਂਟ ਹੈ, ਫੀਸ ਤੁਸੀਂ ਭਰਦੇ ਹੋ, ਤੁਹਾਡੇ ਨਾਲ ਹੀ ਕੁਝ ਹੋਇਆ ਹੈ, ਤੁਸੀਂ ਗੰਦਾ ਪਾਣੀ ਪੀਤਾ ਹੈ, ਤੁਸੀਂ ਸਾਰਾ ਕੁਝ ਦੇਖਿਆ ਹੈ, ਤੁਹਾਨੂੰ ਕਿਉਂ ਰੋਕਿਆ ਜਾ ਰਿਹਾ ਸੀ ਉੱਥੇ ਜਾਣ ਤੋਂ?
ਦੇਖੋ ਜੀ, ਗੱਲ ਇਹ ਹੈ ਨਾ, ਅਸੀਂ ਤਾਂ ਸਟੂਡੈਂਟ ਹੈ ਨਾ, ਤਾਨੇਸ਼ਾਹੀ ਤਾਂ ਕਿਸੇ ਹੋਰ ਦੀ ਹੈ ਨਾ ਯੂਨੀਵਰਸਿਟੀ ਤੇ, ਤੇ ਜਦੋਂ ਤਾਨੇਸ਼ਾਹੀ ਕਿਸੇ ਹੋਰ ਦੀ ਹੈ ਤਾਂ ਸਾਨੂੰ ਕਿਵੇਂ ਜਾ ਲੈਣ ਦੇਣਗੇ, ਹੈ ਨਾ। ਉਹਨਾਂ ਦੀ ਜਿੰਨੀ ਕੋਸ਼ਿਸ਼ ਸੀ ਉਹਨਾਂ ਨੇ ਆਦੀ ਕੀਤੀ, ਠੀਕ ਹੈ। ਉਹਨਾਂ ਨੇ ਜਦੋਂ ਤੱਕ ਮਤਲਬ ਕਿ ਇੱਥੋਂ ਤੱਕ ਕੀਤਾ ਗਿਆ, ਜਿਹੜੀ ਐਕਸਿਨ ਆਫਿਸ ਤੋਂ ਟੀਮ ਆਈ ਜਿਨ੍ਹਾਂ ਨੇ ਟੰਕੀ ਸਾਫ਼ ਕੀਤੀ, ਉਹਨਾਂ ਨੇ ਮੈਨੂੰ ਜਦੋਂ ਪਤਾ ਲੱਗਿਆ, ਮੈਂ ਬਲੋਕ ਦੇ ਫਰੰਟ ਸਾਈਡ 'ਤੇ ਖੜ੍ਹਾ ਸੀ, ਉਹਨਾਂ ਨੇ ਬੈਕ ਸਾਈਡ ਤੋਂ ਗੱਟੇ 'ਚ ਪਾ ਕੇ ਕਿਸ ਚੀਜ਼ ਦੇ ਵਿੱਚ ਉਹ ਸਿੱਟਿਆ ਕੰਕਾਲ ਬਾਹਰ, ਤੇ ਉਸ ਤੋਂ ਬਾਅਦ 'ਚ ਜਦੋਂ ਨੂੰ ਮੈਂ ਭੱਜ ਕੇ ਉਹਨਾਂ ਦੇ ਪਿੱਛੇ ਗਿਆ, ਉਦੋਂ ਤੱਕ ਉਹ ਬੰਦਾ ਲੈ ਕੇ ਭੱਜ ਗਿਆ ਉੱਥੋਂ, ਇੱਕ ਬੰਦਾ ਨੀਚੇ ਖੜਾਇਆ ਹੋਇਆ ਸੀ ਉਹਨਾਂ ਨੇ ਵੀ। ਉਹਨਾਂ ਨੇ ਇੱਥੋਂ ਤੱਕ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਨੂੰ ਪਤਾ ਨਾ ਲੱਗ ਜੇ, ਠੀਕ ਹੈ। ਤੇ ਮੈਨੂੰ ਐਂ ਲੱਗਦਾ ਵੀ ਸ਼ਾਇਦ ਸਾਰੇ ਅਥਾਰਟੀ ਮਿਲੀ ਹੋਈ ਹੈ, ਇਹਦੇ 'ਚ ਚੰਗਾ ਪੈਸਾ ਖਾਧਾ ਹੋ ਸਕਦਾ।
ਤੇ ਹੈਲਥ ਡਿਪਾਰਟਮੈਂਟ ਨੂੰ ਯੂਨੀਵਰਸਿਟੀ ਵੱਲੋਂ ਜਾਂ ਤੁਹਾਡੇ ਵੱਲੋਂ ਕੰਪਲੇਂਟ ਨਹੀਂ ਕੀਤੀ ਗਈ? ਤੁਸੀਂ ਡਬਲਯੂ ਐਚ ਓ ਨੂੰ ਕੀਤੀ ਮੇਲ, ਸਭ ਨੂੰ ਕੀਤੀ ਹੈ, ਪਰ ਹੈਲਥ ਡਿਪਾਰਟਮੈਂਟ ਨੂੰ ਤੁਸੀਂ ਜਾਂ ਯੂਨੀਵਰਸਿਟੀ ਨੇ ਬੁਲਾਇਆ ਉੱਥੇ ਮੌਕੇ ਤੇ?
ਅਸੀਂ ਮੈਂ ਕਿ ਜਿਵੇਂ ਉਸ ਦਿਨ ਤਾਂ ਰਾਤ ਨੂੰ ਦਸ ਵੱਜ ਗਏ ਸੀ, ਹੈ ਨਾ। ਨੈਕਸਟ ਡੇ ਅਸੀਂ ਕਾਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸੈਟਰਡੇ ਸੀਗਾ, ਤਾਂ ਸਾਨੂੰ ਅੱਗੋਂ ਰਿਪਲਾਈ ਵੀ ਇਦਾਂ ਦਾ ਸੀਗਾ ਕਿ ਮੰਡੇ ਤੱਕ ਆ ਸਕਦੇ ਹਾਂ। ਮੈਨੂੰ ਲੱਗਦਾ ਹੈਲਥ ਡਿਪਾਰਟਮੈਂਟ ਵੀ ਕੋਈ ਪੀਯੂ ਨੂੰ ਹੈਲਥ ਡਿਪਾਰਟਮੈਂਟ ਵੀ ਆਦੇ ਵੱਲੋਂ ਕੋਈ ਉਹ ਨਹੀਂ ਲੈ ਰਿਹਾ ਹੈਗਾ।
ਨਹੀਂ, ਅਥਾਰਟੀ ਨੇ ਫੋਨ ਨਹੀਂ ਕੀਤਾ ਯੂਨੀਵਰਸਿਟੀ ਦੀ?
ਅਥਾਰਟੀ ਕਿਉਂ ਲਏਗੀ, ਆਪਣੇ ਆਪ ਦੇ ਉੱਤੇ ਕੌਣ ਐਕਸ਼ਨ ਲੈਂਦਾ ਹੁੰਦਾ? ਤਾਂ ਅਥਾਰਟੀ ਨੇ ਕਿਸੇ ਨੂੰ ਕੋਈ ਫੋਨ ਨਹੀਂ ਕੀਤਾ। ਉਸ ਤੋਂ ਬਾਅਦ ਅਗਲਾ ਵੀ ਇੰਸੀਡੈਂਟ ਹੋਇਆ। ਉਸ ਤੋਂ ਨੈਕਸਟ ਡੇ ਜਿਵੇਂ ਅਸੀਂ ਇਹਨਾਂ ਨੂੰ ਮੰਡੇ ਤੱਕ ਦਾ ਟਾਈਮ ਦਿੱਤਾ ਅਥਾਰਟੀ ਨੂੰ ਕਿ ਮੰਡੇ ਤੱਕ ਦਾ ਅਸੀਂ ਟਾਈਮ ਦਿੰਦੇ ਹਾਂ, ਅਸੀਂ ਪੂਰੀ ਪੀਯੂ ਦੀਆਂ ਟੈਂਕੀਆਂ ਚੈੱਕ ਕਰਾਂਗੇ, ਇਸ ਤੋਂ ਬਾਅਦ 'ਚ ਜੇ ਕੋਈ ਦਿੱਕਤ ਹੋਈ ਤਾਂ। ਤਾਂ ਅਸੀਂ ਮੰਡੇ ਨੂੰ ਦੁਬਾਰਾ ਟੈਂਕੀਆਂ ਚੈੱਕ ਕਰਨੀਆਂ ਸ਼ੁਰੂ ਕੀਤੀਆਂ, ਠੀਕ ਹੈ। ਤੇ ਸਾਰੀਆਂ ਟੈਂਕੀਆਂ ਦੇ ਕਰੀਬਨ ਕਰੀਬਨ ਹਾਲਾਤ ਉਹ ਸੀ, ਕੁਛ ਕੁ ਹੋਸਟਲ ਮੈਂ ਕਿ ਅੱਛੀਆਂ ਟੈਂਕੀਆਂ ਦੇ ਹਾਲਾਤ ਸੀਗੇ ਨਾ। ਹੁਣ ਜਿਵੇਂ ਆਪਾਂ ਗੱਲ ਕਰ ਲਈਏ ਯੂ I T ਦੀ, ਹੈ ਨਾ, ਇਹ ਤਾਂ ਅਸੀਂ ਉਸ ਤੋਂ ਪੰਦਰਾਂ ਦਿਨ ਬਾਅਦ ਐਕਸ਼ਨ ਲਿਆ ਬਾਰਾਂ ਤਰੀਕ ਤੋਂ। ਸਾਡੇ ਕੋਲ ਗੱਲ ਆਈ ਸੀਗੀ ਕਿ ਡੀ ਯੂ I ma'am ਨੇ ਇੱਕ ਸਰਕੂਲਰ ਕੱਢਿਆ, ਉਹਦੇ 'ਚ ਕਿਹਾ ਗਿਆ ਕਿ ਡਿਪਾਰਟਮੈਂਟ ਦੇ ਜਿੰਨੇ ਵੀ ਇੰਚਾਰਜ ਨੇ ਉਹ ਆਦੇ ਆਦੇ ਟੈਂਕੀਆਂ ਸਾਫ਼ ਕਰਾ ਲਓ, ਪਰ ਇਹ ਜਿਹਾ ਕੁਛ ਕੀਤਾ ਨਹੀਂ ਗਿਆ ਇਹਨਾਂ ਵੱਲੋਂ। ਅਸੀਂ ਮੈਂ ਕਿ ਇੱਦਾਂ ਹੀ ਇੱਕ ਦਿਨ ਚਲਦੇ ਚਲਦੇ ਵੀ ਚਲੋ ਠੀਕ ਹੈ, ਯੂ I T ਦੂਸਰਾ ਕੈਂਪਸ ਹੈ, ਹੈ ਨਾ, ਉਸ ਕੈਂਪਸ 'ਚ ਚੱਲਦੇ ਹਾਂ, ਉੱਥੇ ਚੱਲ ਕੇ ਰੇਡ ਕਰਦੇ ਹਾਂ। ਰੇਡ ਕੀਤੀ, ਪਹਿਲੀ ਬਿਲਡਿੰਗ ਦੀ ਪਹਿਲੀ ਛੱਤ 'ਤੇ ਗਏ, ਠੀਕ ਹੈ। ਉੱਥੋਂ ਦੇ ਇਹ ਹਾਲਾਤ ਸੀਗੇ ਕਿ ਅਸੀਂ ਮਾਈਕ ਉੱਪਰ ਤੀਹ ਕੁ ਟੈਂਕੀਆਂ ਨੇ, ਠੀਕ ਹੈ, ਤੀਹ ਦੇ ਵਿੱਚੋਂ ਇੱਕ ਵੀ ਟੈਂਕੀ ਇਹੋ ਜਿਹੀ ਨਹੀਂ ਸੀ ਜਿਹੜੀ ਬਿਲਕੁਲ ਸਾਫ਼ ਹੋਏ। ਤੇ ਤਿੰਨਾਂ ਦੇ ਹਾਲਾਤ ਇੱਦਾਂ ਦੇ ਸੀਗੇ, ਇੱਕ ਦੇ ਵਿੱਚ ਕੁਛ ਮਰਿਆ ਹੋਇਆ ਸੀ ਤੇ ਸਮਝ ਨਹੀਂ ਆਈ ਵੀ ਉਹ ਕੀ ਚੀਜ਼ ਮਰੀ ਹੋਈ ਹੈ, ਕਿਉਂਕਿ ਉਹ ਵੀ ਇੰਨੀ ਪੁਰਾਣੀ ਸੀ। ਇੱਕ ਦੇ ਵਿੱਚ ਛਿਪਕਲੀ ਸਾਫ਼ ਦਿਸ ਰਹੀ ਸੀ ਤੇ ਇੱਕ ਦੇ ਵਿੱਚ ਕੁਛ ਵੱਡਾ ਪਰਿੰਦਾ ਸੀ, ਕਬੂਤਰ ਟਾਈਪ ਜਾਂ ਕੁਛ ਵੀ, ਉਹਦੇ 'ਚ ਕੀੜੇ ਪਏ ਹੋਏ ਸੀ। ਤਾਂ ਇਹ ਹਾਲਾਤ ਸੀਗੇ। ਅਥਾਰਟੀ ਨਾਲ ਗੱਲ ਕਰਨ ਤੋਂ ਬਾਅਦ 'ਚ ਉਹਨਾਂ ਨੇ ਮੈਂ ਕਿ ਆਦੇ ਐਕਸਕਿਊਜ਼ ਦੇਣੇ ਸ਼ੁਰੂ ਕਰ ਦਿੱਤੇ, ਬੇਟਾ ਜੇ ਡਰਿੰਕਿੰਗ ਵਾਟਰ ਨਹੀਂ ਹੈ, ਜੇ ਐਸੇ ਵੈਸੇ। ਤਾਂ ਸਾਡਾ ਸਾਫ਼ ਉਹਨਾਂ ਨੂੰ ਪੁੱਛਣਾ ਸੀਗਾ, ਜੇ ਡਰਿੰਕਿੰਗ ਵਾਟਰ ਨਹੀਂ ਹੈ, ਇਹਦੇ ਨਾਲ ਹੱਥ ਧੋ ਰਹੇ ਹਾਂ ਅਸੀਂ, ਮੂੰਹ ਧੋ ਰਹੇ ਹਾਂ, ਛਿਪਕਲੀ ਮਰੀ ਪਈ ਹੈ ਵਿੱਚ, ਹੈ ਨਾ, ਤੇ ਕੁਛ ਵੀ ਹੋ ਸਕਦਾ ਇਸ ਪਾਣੀ ਨਾਲ, ਹੈ ਨਾ। ਚਲੋ ਬੇਟਾ ਵੀ ਆਪ ਅਭੀ ਸ਼ਾਂਤ ਰਹੋ, ਹੈ ਨਾ, ਹਮ ਇਸੇ ਸਾਫ਼ ਕਰਵਾ ਦੇਂਗੇ, ਸਾਫ਼ ਕਰਵਾ ਦੇਂਗੇ। ਔਰ ਹੋਰ ਹੈਰਾਨੀਜਨਕ ਗੱਲ ਇਹ ਹੈ ਕਿ ਉਸ ਡਿਪਾਰਟਮੈਂਟ ਕੋਲ ਆਦਾ ਪਰਸਨਲ ਪਲੰਬਰ ਹੈ। ਪਰਸਨਲ ਪਲੰਬਰ ਦਾ ਮਤਲਬ ਹੈ ਕਿ ਇੱਕ ਬੰਦਾ ਜਿਹਨੇ ਸਿਰਫ ਤੀਹ ਟੰਕੀਆਂ ਵੇਖਣੀਆਂ ਨੇ, ਠੀਕ ਹੈ, ਉਹ ਰੋਜ਼ ਛੱਤ ਤੇ ਚੜ੍ਹ ਕੇ ਚੈੱਕ ਕਰ ਸਕਦਾ, ਨਹੀਂ ਕਰ ਰਿਹਾ। ਸਾਡੇ ਖੜ੍ਹੇ ਹੀ ਗਿਆ ਉੱਪਰ ਵੀ ਅਸੀਂ ਟੈਂਕੀ 'ਚੋਂ ਪਾਣੀ ਕੱਢਣਾ, ਅਸੀਂ ਉਦੋਂ ਉਹਨੂੰ ਕਹਿ ਦਿੱਤਾ ਵੀ ਨਹੀਂ, ਹੁਣ ਨਹੀਂ ਕੱਢਣ ਦਿਆਂਗੇ, ਛੁੱਟੀ ਦਾ ਟਾਈਮ ਸੀ, ਸਟੂਡੈਂਟ ਨੇ ਵੀ ਪਾਣੀ ਨਹੀਂ ਪੀਣਾ, ਅਸੀਂ ਚੈਕਿੰਗ ਕਰਾਉਂਗੇ ਨਾ। ਹੈਲਥ ਡਿਪਾਰਟਮੈਂਟ ਵੱਲੋਂ ਵੀ ਕੋਈ ਉਹ ਅੱਛੀ ਸਪੋਰਟ ਨਹੀਂ ਹੈ। ਨਹੀਂ ਤਾਂ ਪੀਯੂ ਦੇ ਵਿੱਚ ਹਾਈਜੀਨ ਨੂੰ ਲੈ ਕੇ ਤਾਂ ਹਜ਼ਾਰ ਮੁੱਦਾ ਹੈ, ਠੀਕ ਹੈ, ਪਰ ਐ ਨਹੀਂ ਗਾ ਆਪਾਂ ਤੁਸੀਂ ਸੋਚੋ ਵੀ ਲਾਸਟ ਟਾਈਮ ਕਦੋਂ ਵੇਖਿਆ ਸੀ ਜਦੋਂ ਕਦੇ ਪੀਯੂ ਦੇ ਵਿੱਚ ਆ ਕਿਸੇ ਫੂਡ ਇੰਸਪੈਕਟਰ ਦੀ ਰੇਡ ਹੋਈ ਹੋਵੇ? ਮੈਂ ਦੋ ਹਜ਼ਾਰ ਪੰਦਰਾਂ ਤੋਂ ਯੂਨੀਵਰਸਿਟੀ 'ਚ, ਮੈਂ ਨਹੀਂ ਵੇਖਿਆ, ਠੀਕ ਹੈ ਨਾ। ਮੈਨੂੰ ਲੱਗਦਾ ਹੋ ਸਕਦਾ ਮਿਲੀ ਭੁਗਤ ਹੋਏ, ਹਫ਼ਤਾ ਚੜ੍ਹਦਾ ਹੋਏ, ਤੇ ਇਹੀ ਲੱਗਦਾ।
ਲੇਕਿਨ ਪਾਣੀ ਦਾ ਜਿਹੜਾ ਮੁੱਦਾ ਹੈ, ਕਿਉਂਕਿ ਰਾਜਵੀਰ ਤਾਂ ਖੁਦ ਬਿਮਾਰ ਰਿਹਾ, ਰਾਜਵੀਰ ਹਸਪੀਟਲਾਈਜ਼ ਹੋਇਆ, ਚੈੱਕਅਪ ਵੀ ਕਰਵਾਇਆ ਤੇ ਉਹ ਸਾਰੀਆਂ ਚੀਜ਼ਾਂ ਇਸਨੇ ਪੀਯੂ ਅਥਾਰਟੀਜ਼ ਨੂੰ ਵੀ ਦਿੱਤੀਆਂ। ਮੈਂ ਠੀਕ ਕਹਿ ਰਿਹਾ?
ਹਾਂਜੀ, ਬਿਲਕੁਲ ਪੀਯੂ ਤੋਂ।
ਤਾਂ ਤੁਹਾਡਾ ਤੁਹਾਡਾ ਕਾਰਡ ਵੀ ਉਹਨਾਂ ਕੋਲ ਹੀ ਪਿਆ ਮੇਰੇ ਖਿਆਲ 'ਚ।
ਹਾਂਜੀ, ਉਹਨਾਂ ਨੂੰ ਮੈਂ ਆਪਣਾ ਮੈਡੀਕਲ ਵੀ ਦਿੱਤਾ ਸੀ, ਉਹਨਾਂ ਕੋਲ ਹੀ ਸੀ। ਉਹਨਾਂ ਨੇ ਕਿਹਾ ਸੀ ਕੋਈ ਨਹੀਂ, ਅਸੀਂ ਕੋਈ ਇਹਦੇ 'ਤੇ ਕਾਰਵਾਈ ਕਰਾਂਗੇ ਵੀ ਹਾਂ ਕੋਈ ਜੋ ਹੋਏਗਾ ਜ਼ਿੰਮੇਵਾਰ ਤੁਹਾਨੂੰ ਦੱਸਾਂਗੇ, ਪਰ ਉਹਨਾਂ ਅੱਗੋਂ ਕੋਈ ਅੱਗੋਂ ਨਹੀਂ ਕੋਈ ਐਕਸ਼ਨ ਵੀ ਨਹੀਂ ਲਿਆ ਗਿਆ ਅਤੇ ਨਾ ਕੋਈ ਦੱਸਿਆ ਗਿਆ ਵੀ ਹਾਂ ਕੌਣ ਜ਼ਿੰਮੇਵਾਰ।
ਜ਼ਿੰਮੇਵਾਰ ਲੱਭਿਆ ਨਹੀਂ ਜਾਂ ਫਿਰ ਹਲੇ ਇਹ ਉਹਨਾਂ ਦੀ ਸਲਾਹ ਬਣੀ ਨਹੀਂ ਵੀ ਜ਼ਿੰਮੇਵਾਰੀ ਕੌਣ ਆਪਣੇ ਸਿਰ ਤੇ ਲਵੇ।
ਹਾਂਜੀ, ਉਹਨਾਂ ਨੂੰ ਇਹ ਨਾ ਲੱਭਣਾ ਚਾਹੁੰਦੇ ਵੀ ਨਹੀਂ ਅਤੇ ਜ਼ਿੰਮੇਵਾਰ ਆਪ ਹੀ ਨੇ ਅਤੇ ਆਪਦੇ ਆਪ ਨੂੰ ਕੌਣ ਜ਼ਿੰਮੇਵਾਰ ਠਹਿਰਾਏਗਾ।
ਬਿਲਕੁਲ ਬੜੀ ਵੱਡੀ ਗੱਲ ਕਹੀ ਹੈ ਵੀ ਆਪਣੇ ਆਪ ਨੂੰ ਕੌਣ ਜ਼ਿੰਮੇਵਾਰ ਠਹਿਰਾਏਗਾ, ਕਿਉਂਕਿ ਯੂਨੀਵਰਸਿਟੀ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੈ ਤੇ ਕਿਸ ਦੇ ਸਿਰ ਤੇ ਇਹ ਮੈਂ ਕਹਾਂਗਾ ਤੌੜਾ ਝਾੜਿਆ ਜਾਏਗਾ, ਇਹ ਸਮਾਂ ਦੱਸੇਗਾ। ਪਰ ਪਾਣੀ ਦੇ ਨਾਲ ਸਭ ਤੋਂ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ, ਮਤਲਬ ਜੇ ਪਾਣੀ ਗੰਦਾ ਹੋਵੇ ਬੰਦਾ ਸਭ ਤੋਂ ਜਲਦੀ ਬਿਮਾਰ ਹੁੰਦਾ ਹੈ ਤੇ ਸਭ ਤੋਂ ਗੰਭੀਰ ਬਿਮਾਰੀਆਂ ਵੀ ਗੰਦੇ ਪਾਣੀ ਦੇ ਨਾਲ ਹੀ ਲੱਗਦੀਆਂ ਨੇ। ਤੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਕੀ ਡਾਇਰੈਕਟਰ ਹੈਲਥ ਨੂੰ ਜਾਂ ਹੈਲਥ ਦੀ ਟੀਮ ਨੂੰ ਬੁਲਾ ਕੇ ਪਾਣੀ ਦੇ ਸੈਂਪਲ ਭਰਵਾਏ? ਕਿਉਂਕਿ ਸ਼ਿਕਾਇਤ ਤਾਂ ਬੱਚਿਆਂ ਵੱਲੋਂ ਗਈ ਸੀ, ਪ੍ਰਸ਼ਾਸਨ ਵੱਲੋਂ ਲਿਖਤੀ ਭਰੋਸਾ ਵੀ ਦਿੱਤਾ ਗਿਆ ਸੀ ਬਈ ਸਾਫ਼ ਕਰਵਾਵਾਂਗੇ, ਪਰ ਪਾਣੀ ਦੇ ਟੈਸਟ ਦਾ ਕੀ ਬਣਿਆ, ਬੱਚਿਆਂ ਦੇ ਚੈੱਕਅਪ ਦਾ ਕੀ ਬਣਿਆ? ਬੱਚੇ ਫੀਸ ਯੂਨੀਵਰਸਿਟੀ ਨੂੰ ਭਰਦੇ ਨੇ, ਯੂਨੀਵਰਸਿਟੀ ਗੰਦਾ ਪਾਣੀ ਪ੍ਰੋਵਾਈਡ ਕਰਵਾ ਰਹੀ ਹੈ। ਗੰਦਾ ਵੀ ਪਾਣੀ ਨਹੀਂ ਮੈਂ ਕਿਹਾ ਕਹਾਂਗਾ, ਮਰੇ ਹੋਏ ਜਾਨਵਰਾਂ ਵਾਲਾ ਪਾਣੀ, ਮਰੀ ਹੋਈ ਕਿਰਲੀ ਵਾਲਾ ਪਾਣੀ। ਇੱਕ ਪਾਣੀ ਦੇ ਵਿੱਚੋਂ ਤਾਂ ਅੰਡਰਵੀਅਰ ਨਿਕਲਦਾ ਪਿਆ ਕਿਸੇ ਦਾ, ਕਿਰਲੀਆਂ ਕਿੰਨੀਆਂ ਟੈਂਕੀਆਂ ਦੇ ਵਿੱਚ ਮਿਲੀਆਂ ਨੇ, ਮਰੇ ਹੋਏ ਪਰਿੰਦੇ, ਸੁੰਡੀਆਂ ਪਈਆਂ ਹੋਈਆਂ ਨੇ। ਤੇ ਯੂਨੀਵਰਸਿਟੀ ਪ੍ਰਸ਼ਾਸਨ ਕਹਿੰਦਾ ਹੈ ਕਿ ਤੁਹਾਨੂੰ ਨੈਕ ਵੱਲੋਂ A++ grade ਮਿਲਿਆ ਹੈ, ਕਿਸ ਚੀਜ਼ ਦਾ ਮਿਲਿਆ ਹੈ? ਤੇ ਦੂਜੀ ਗੱਲ, ਯੂਨੀਵਰਸਿਟੀ ਪ੍ਰਸ਼ਾਸਨ ਬੱਚਿਆਂ ਦੀ ਸਿਹਤ ਨੂੰ ਲੈ ਕੇ ਜਾਂ ਪੀਣ ਵਾਲੇ ਪਾਣੀ ਨੂੰ ਜਾਂ ਪਾਣੀ ਜੋ ਟੈਂਕੀਆਂ ਦੇ ਵਿੱਚ ਬੰਦ ਪਿਆ, ਜਿਸ ਦੇ ਵਿੱਚੋਂ ਮਰੇ ਹੋਏ ਜਾਨਵਰ ਦੇ ਕੰਕਾਲ ਮਿਲ ਰਹੇ ਨੇ, ਮਰੇ ਹੋਏ ਪਰਿੰਦੇ, ਕਿਰਲੀਆਂ ਮਿਲ ਰਹੀਆਂ ਨੇ, ਕਿੰਨਾ ਕੁ ਸੰਜੀਦਾ ਹੈ, ਉਹ ਤੁਹਾਡੀ ਸਕਰੀਨ ਤੇ ਲੱਗੀ ਇਸ ਖਬਰ ਤੋਂ ਸਾਫ਼ ਪਤਾ ਚੱਲਦਾ ਹੈ। ਤੁਹਾਡੀ ਸਕਰੀਨ ਤੇ ਖਬਰ ਹੈ, ਤਿੰਨ ਮਈ ਦੋ ਹਜ਼ਾਰ ਚੌਵੀ ਨੂੰ ਇਹ ਖਬਰ ਅਖਬਾਰ ਦੇ ਵਿੱਚ ਨਸ਼ਰ ਹੁੰਦੀ ਹੈ ਤੇ ਲਿਖਿਆ ਜਾਂਦਾ, ਟਾਈਟਲ ਹੈ ਖਬਰ ਦਾ ਵੀ ਕੜੀ में कीड़ा मिला तो मेस कॉन्ट्रैक्टर पर लगाया पाँच हज़ार रुपये का जुर्माना। ਥੱਲੇ ਜੇ ਪੜ੍ਹੋ, लिखा जाता है भी जानकारी के मुताबिक कुछ दिन पहले हॉस्टल नंबर नौ की मेस में कड़ी में कीड़ा पाया गया था। इसके बाद डी एस डब्ल्यू ने जांच कमेटी गठित कर दी। अब उसी कमेटी की सिफारिशों पर मेस वाले पर जुर्माना लगाया गया है। ਤੇ ਤੁਸੀਂ ਹੁਣ ਇਹ ਦੇਖੋ ਬਈ ਕੜੀ ਦੇ ਵਿੱਚ ਕੀੜਾ ਮਿਲਿਆ, ਠੀਕ ਹੈ, ਉਹ ਇਹਨਾਂ ਨੂੰ ਲੱਗਿਆ ਵੀ ਬੜੀ ਗਲਤ ਚੀਜ਼ ਹੈ ਯੂਨੀਵਰਸਿਟੀ ਪ੍ਰਸ਼ਾਸਨ ਨੂੰ। ਡੀਐਸਡਬਲਿਊ ਨੇ ਕਮੇਟੀ ਗਠਿਤ ਕੀਤੀ, ਕਮੇਟੀ ਬਣੀ, ਕਮੇਟੀ ਨੇ ਸਿਫਾਰਿਸ਼ ਕੀਤੀ ਤੇ ਮੈਸ ਵਾਲੇ ਤੇ ਜੁਰਮਾਨਾ ਲੱਗਿਆ। ਪਰ ਯੂਨੀਵਰਸਿਟੀ ਪ੍ਰਸ਼ਾਸਨ ਦੇ ਵਿੱਚ ਬੈਠੇ ਆਲਾ ਅਧਿਕਾਰੀਆਂ ਨੂੰ ਇਹ ਪੁੱਛਣਾ ਚਾਹਾਂਗੇ ਵੀ ਕੀ ਕੜੀ ਦੇ ਵਿੱਚ ਮਿਲਿਆ ਹੋਇਆ ਕੀੜਾ ਜ਼ਿਆਦਾ ਜਾਨਲੇਵਾ ਹੈ ਜਾਂ ਪਾਣੀ ਦੀਆਂ ਟੰਕੀਆਂ ਦੇ ਵਿੱਚ ਮਰੇ ਹੋਏ ਜਾਨਵਰਾਂ ਦੇ ਕੰਕਾਲ, ਮਰੀਆਂ ਹੋਈਆਂ ਕਿਰਲੀਆਂ, ਲੋਕਾਂ ਦੇ ਅੰਡਰਵੀਅਰ ਜਾਂ ਫਿਰ ਮਰੇ ਹੋਏ ਪਰਿੰਦੇ, ਸੁੰਡੀਆਂ ਪਏ ਹੋਏ ਪਰਿੰਦੇ, ਕੀ ਉਹ ਜ਼ਿਆਦਾ ਜਾਨਲੇਵਾ ਹੈ? ਉੱਥੇ ਤੁਸੀਂ ਐਕਸ਼ਨ ਲਿਆ, ਕਮੇਟੀ ਬਣਾਤੀ, ਕਿਉਂਕਿ ਐਕਸ਼ਨ ਹੋਣਾ ਸੀ ਇੱਕ ਮੈਸ ਵਾਲੇ ਠੇਕੇਦਾਰ ਤੇ ਕੰਟਰੈਕਟਰ ਦੇ ਖਿਲਾਫ। ਪਰ ਹੁਣ ਪਾਣੀ ਵਾਲੇ ਮੁੱਦੇ ਤੇ ਇਹ ਜ਼ਿੰਮੇਵਾਰੀ ਲਵੇ ਤਾਂ ਲਵੇ ਕੌਣ? ਡੀਐਸਡਬਲਿਊ ਸਾਹਿਬ ਲੈਣ ਜਾਂ ਐਕਸੀਅਨ ਆਫਿਸ ਲਵੇ? ਲਵੇ ਕੌਣ? ਤਾਂ ਇਹ ਆਪਸ ਦੇ ਵਿੱਚ ਸਲਾਹ ਕਰ ਲਓ ਤੇ ਜੇ ਹੋ ਸਕੇ ਤੇ ਤੁਹਾਨੂੰ ਬੱਚਿਆਂ ਦੀ ਜਾਨ ਦੀ ਰੱਤੀ ਭਰ ਵੀ ਪਰਵਾਹ ਹੈ ਤਾਂ ਇਸ ਦਾ ਵੀ ਫੈਸਲਾ ਕਰੋ। ਸਿਰਫ ਟੈਂਕੀਆਂ ਨੂੰ ਸਾਫ਼ ਕਰਵਾ ਕੇ, ਐਵੀਡੈਂਸ ਜਾਂ ਸਬੂਤ ਨੂੰ ਮਿਟਾ ਕੇ ਕੰਮ ਨਹੀਂ ਸਰਨਾ, ਕਿਉਂਕਿ ਸ਼ਿਕਾਇਤਾਂ ਡਬਲਯੂ ਐਚ ਓ ਤੱਕ ਹੋਈਆਂ ਹੋਈਆਂ ਨੇ, ਚਾਂਸਲਰ ਆਫਿਸ ਵਿੱਚ ਵੀ ਹੋਈਆਂ ਹੋਈਆਂ ਨੇ। ਤਾਂ ਹੁਣ ਇਹ ਜ਼ਿੰਮੇਵਾਰੀ ਕਿਸਨੇ ਲੈਣੀ ਹੈ, ਕਿਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹ ਤੁਸੀਂ ਤੈਅ ਕਰੋ। ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਅਸੀਂ ਇਸ ਮਾਮਲੇ ਬਾਰੇ ਜੋ ਡੀਐਸਡਬਲਿਊ ਨੇ ਜਾਂ ਹੋਰ ਜੋ ਪ੍ਰਸ਼ਾਸਨਿਕ ਅਧਿਕਾਰੀ ਨੇ Panjab University ਦੇ, ਉਹਨਾਂ ਦਾ ਅਸੀਂ ਪੱਖ ਲਈਏ। ਕੈਮਰਾ ਪਰਸਨ ਮਨੋਜ ਦੇ ਨਾਲ thakur amandeep singh, the khabarsaar, Chandigarh.